ਵਿਰੋਧ ਕੀਤਾ, ਉਹ ਇੱਥੋਂ ਜਾ ਚੁੱਕੇ ਹਨ। ਅਖਬਾਰਾਂ ਵਿੱਚ ਇਹਨਾਂ ਇੱਕ ਦੂਜੇ ਵਿਰੁੱਧ ਖੁੱਲ੍ਹ ਕੇ ਭੜਾਸ ਕੱਢੀ। ਟਕਸਾਲੀਆਂ ਦਾ ਕਹਿਣਾ ਹੈ ਕਿ ਚਲੀਸੇ ਕੱਟਣ ਨਾਲ ਹੀ ਸੰਤ ਬਣੀਦਾ ਹੈ। ਭਾਈ ਰਾਮ ਸਿੰਘ ਪਹਿਲਾਂ ਹੀ ਫੋਟੋਆਂ ਸਮੇਤ ਸਬੂਤ ਦਿਖਾ ਰਿਹਾ ਹੈ ਅਤੇ taksal ਦਾ ਅਸਲੀ ਮੁਖੀ ਹੋਣ ਦਾ ਦਾਅਵਾ ਕਰ ਰਿਹਾ ਹੈ। taksal ਸੀਨਾ ਬਸੀਨਾ ਚਲੀ ਆਉਂਦੀ ਹੈ। ਇਹ ਦਮਗਜੇ ਮਾਰਨ ਵਾਲਿਆਂ ਦੀ ਅੱਜ ਦੀ ਹਾਲਤ, ਕੋਈ ਭਿੰਡਰਾਂ ਵਾਲੀ taksal, ਕੋਈ ਮਹਿਤੇ ਵਾਲੀ taksal, ਕੋਈ ਰਾਮ ਸਿੰਘ ਵਾਲੀ taksal, ਕੋਈ ਅਮਰੀਕ ਸਿੰਘ ਵਾਲੀ taksal, ਕੋਈ ਮੋਹਕਮ ਸਿੰਘ ਵਾਲੀ taksal, ਕੋਈ ਸਤਬੀਰ ਸਿੰਘ ਵਾਲੀ taksal, ਕੋਈ ਮਨਜੀਤ ਸਿੰਘ ਵਾਲੀ taksal, ਕੋਈ ਸੁਖਦੇਵ ਸਿੰਘ ਵਾਲੀ taksal. ਇਹ ਤਾਂ 9 ਪੂਰਬੀਏ 13 ਚੁੱਲ੍ਹਿਆਂ ਵਾਲੀ ਕਹਾਵਤ ਸਿੱਧ ਕਰ ਰਹੇ ਹਨ। ਪੰਥ ਦੇ ਭਲੇ ਵਾਸਤੇ ਇਹਨਾਂ ਤੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ। ਭਾਈ ranjit singh ਅਖੰਡ ਕੀਰਤਨੀ ਜਥਾ। ਇਹ ਭਾਈ ਸਾਹਿਬ ਕੇਵਲ ਕੀਰਤਨ ਦੇ ਹੱਕ ਵਿੱਚ ਸਨ। ਗੁਰਬਾਣੀ ਦੀ ਕਥਾ ਨਾ ਹੀ ਕਰਦੇ ਅਤੇ ਨਾ ਹੀ ਕਿਸੇ ਨੂੰ ਕਰਨ ਦਿੰਦੇ। ਪਰ ਜੇ ਕਲਯੁਗ ਮੈਂ ਕੀਰਤਨ ਪ੍ਰਧਾਨਾ ਲਿਖਿਆ ਹੈ ਤਾਂ ਸਭ ਤੇ ਊਤਮ ਹਰ ਕੀ ਕਥਾ, ਸਭ ਸਹਿ ਉਪਰ ਗੁਰ ਸ਼ਬਦ ਵਿਚਾਰ, ਬਾਣੀ ਬਿਰਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਏ, ਇਹ ਵੀ ਲਿਖਿਆ ਹੈ। ਕਾਫੀ ਲਿਖਤਾਂ ਇਹਨਾਂ ਲਿਖੀਆਂ ਹਨ ਜਿਨ੍ਹਾਂ ਵਿੱਚ ਬਹੁਤ ਕੁਝ ਗੁਰਮਤਿ ਦੇ ਉਲਟ ਲਿਖਿਆ ਹੋਇਆ ਹੈ। ਇਹਨਾਂ ਦਾ ਮੁੱਖ ਨਿਸ਼ਾਨਾ ਵਾਹਿਗੁਰੂ ਵਾਹਿਗੁਰੂ ਕਰਕੇ ਸੱਚਖੰਡ ਦੀ ਪ੍ਰਾਪਤੀ ਕਰਨਾ ਹੈ। ਇਹਨਾਂ ਦੀ ਪੁਸਤਕ ਅਣਡਿੱਠੀ ਦੁਨੀਆ ਅੰਦਰ ਬਾਹਮਣ ਦੇ ਗਰੁੜ ਪੁਰਾਣ ਦੀ ਕਾਫੀ ਪ੍ਰੋੜਤਾ ਕੀਤੀ ਮਿਲਦੀ ਹੈ। ਆਪਣੀਆਂ ਲਿਖਤਾਂ ਰਾਹੀਂ ਭਾਈ ਸਾਹਿਬ ਨੇ ਸਿੱਧ ਕਰਨ ਤੇ ਸਾਰਾ ਜ਼ੋਰ ਲਾ ਦਿੱਤਾ ਕਿ ਜੇ ਅੱਜ ਤੱਕ ਸੱਚਖੰਡ ਵਿੱਚ ਕੋਈ ਪਹੁੰਚਿਆ ਹੈ ਤਾਂ ਉਹ ਭਾਈ ranjit singh ਹੀ ਹੈ। ਆਪਣੀਆਂ ਲਿਖਤਾਂ ਵਿੱਚ ਇਹਨਾਂ ਨੇ ਭਗਤ ਕਬੀਰ ਸਾਹਿਬ ਆਦਿ ਭਗਤਾਂ ਬਾਰੇ ਕਿਹਾ, ਉਹ ਵੀ ਕਰਮਖੰਡ ਤੱਕ ਅੱਪੜ ਸਕੇ, ਸੱਚਖੰਡ ਉਹਨਾਂ ਤੋਂ ਵੀ ਨਹੀਂ ਅੱਪੜਿਆ ਗਿਆ। ਇਹਨਾਂ ਇਹ ਵੀ ਲਿਖਿਆ ਹੈ ਕਿ ਗੁਰਬਾਣੀ ਲਿਖਣ ਜੋਗੇ ਭੱਟ ਅਤੇ ਭਗਤ ਨਹੀਂ ਸਨ। ਇਹਨਾਂ ਨੂੰ ਕਰਮਖੰਡ ਚੋਂ ਬੁਲਾ ਕੇ guru ਨੇ ਨੇੜੇ ਬਿਠਾ ਕੇ ਲਿਖਾਈ ਹੈ। ਇਸ ਤਰ੍ਹਾਂ ਇਹਨਾਂ ਨੇ ਸਤਿਕਾਰਯੋਗ ਭੱਟਾਂ ਭਗਤਾਂ ਦਾ ਮਖੌਲ ਉਡਾਇਆ ਹੈ। ਵੈਸੇ ਵੀ ਜਿਸ ਦਿਨ ਇਹ ਭਾਈ ਸਾਹਿਬ ਪੈਦਾ ਹੋ ਗਏ ਸਨ, ਉਸੇ ਦਿਨ ਇੱਕ ਵੱਖਰਾ ਪੰਥ ਪੈਦਾ ਹੋ ਗਿਆ। ਚਲਦਿਆਂ ਚਲਦਿਆਂ ਇਹ ਅਖੰਡ ਕੀਰਤਨੀ ਜਥਾ ਸੁੱਚ ਭਿੱਟ ਪੱਖੋਂ ਬਾਹਮਣ ਨੂੰ ਵੀ ਮਾਤ ਪਾ ਗਿਆ। ਇੱਕ ਕਦੇ ਦੂਸਰੇ ਅੰਮ੍ਰਿਤਧਾਰੀ ਪਾਸੋਂ ਪ੍ਰਸ਼ਾਦ ਵੀ ਨਹੀਂ ਲੈਂਦੇ, ਦੂਜੇ ਸਿੱਖਾਂ ਨੂੰ ਅਛੂਤ ਸਮਝਦੇ ਹਨ, ਸਰਬਲੋਹ ਦੇ ਭਾਂਡਿਆਂ ਵਿੱਚ ਖਾਂਦੇ ਹਨ, ਦੁੱਧ ਵੀ ਸਰਬਲੋਹ ਦੇ ਭਾਂਡਿਆਂ ਵਿੱਚ ਚੋਂਦੇ ਹਨ। ਪਹਿਲਾਂ ਮੱਝ ਗਾਂ ਦਾ ਇਸ਼ਨਾਨ ਕਰਾਉਂਦੇ ਹਨ। ਜੇ ਮੱਝ ਗਾਂ ਨਾ ਮਿਲੇ ਤਾਂ ਫਿਰ ਹੋਰ ਮੱਝ ਦਾ ਇਸ਼ਨਾਨ ਕਰਾਇਆ ਜਾਂਦਾ ਹੈ, ਭਾਵੇਂ ਕਿੰਨੀ ਵੀ ਸਰਦੀ ਹੋਵੇ। ਮੈਂ ਅਕਸਰ ਸੋਚਿਆ ਕਰਦਾ ਹਾਂ ਕਿ ਪਸ਼ੂ ਕਦੇ ਬੇਚੈਨ ਨਹੀਂ ਹੁੰਦੇ, ਪਰ ਜਦੋਂ ਇਹਨਾਂ ਦਾ ਕਿਸੇ ਬਹੁਤੇ ਸਿਆਣੇ ਨਾਲ ਵਾਹ ਪੈ ਜਾਵੇ ਕਿ ਵਿਚਾਰੇ ਬੇਚੈਨ ਹੋ ਜਾਂਦੇ। ਐਸੇ ਮਨੁੱਖਾਂ ਦੇ ਹੁੰਦਿਆਂ ਪਸ਼ੂ ਵੀ ਬੇਚੈਨ ਹਨ, ਤਾਂ ਇਹਨਾਂ ਕਰਮਕਾਂਡਾਂ ਕਰਕੇ ਮਨੁੱਖਤਾ ਦਾ ਕੁਰਾਹੇ ਪੈ ਜਾਣਾ ਸੁਭਾਵਿਕ ਹੀ ਹੈ। ਭਾਈ ਸਾਹਿਬ ਦੀਆਂ ਲਿਖਤਾਂ ਖੁਦ ਦੱਸ ਰਹੀਆਂ ਹਨ ਕਿ guru ਬਾਣੀ ਦੀ ਆਵਾਜ਼ ਸੁਣਨ ਦੀ ਬਜਾਏ ਇਹਨਾਂ ਨੂੰ ਆਕਾਸ਼ ਵਿੱਚੋਂ ਅਗੰਮੀ ਆਵਾਜ਼ਾਂ ਆਉਂਦੀਆਂ ਰਹੀਆਂ।
ਕਹਿੰਦੇ ਇਹ ਆਵਾਜ਼ਾਂ ਜੋਗੀ ਵੀ ਸੁਣਿਆ ਕਰਦੇ ਸਨ, ਤਾਂ ਉਹ ਲੋਕਾਂ ਨੂੰ ਕਹਿੰਦੇ, ਦੇਖੋ ਤਾਂ ਸਹੀ, ਸਾਡੇ ਪੈਰ ਧਰਤੀ ਉੱਤੇ ਨਹੀਂ ਲੱਗਦੇ। ਤਾਂ ਹੁਣ ਦੇਖਦੇ ਹੀ ਹੋ, ਉਹ ਜੋਗੀ ਸਵਾਹ ਦੀਆਂ ਪੁੜੀਆਂ ਵੇਚਦੇ ਗਲੀਆਂ ਵਿੱਚ ਬੀਨਾਂ ਵਜਾਉਂਦੇ ਮੰਗਦੇ ਫਿਰਦੇ ਹਨ। ਐਸੇ ਕਰਮ ਕਾਂਡਾਂ ਨੂੰ ਇਹ ਜਥਾ ਰਹਿਤ ਦੱਸਦਾ ਹੈ। ਅਸੀਂ ਸੰਗਤੀ ਰੂਪ ਵਿੱਚ ਪੁੱਛਦੇ ਹਾਂ ਕਿ ਜੇ ਇਹੀ ਰਹਿਤ ਹੈ ਤਾਂ ਫਿਰ ਕੁਰਹਿਤ ਕਿਹੜੀ ਹੈ? ਯਾਦ ਰਹੇ ਕਿ ਕੇਸਕੀ ਕਕਾਰ ਹੈ ਅਤੇ ਰਾਗਮਾਲਾ ਬਾਣੀ ਨਹੀਂ ਹੈ, ਇਸ ਜਥੇ ਦਾ ਕਹਿਣਾ ਹੈ। ਸੰਪਰਦਾ ਮਸਤੂਆਣਾ ਅਤਰ ਸਿੰਘ। ਇਸ ਸੰਪਰਦਾ ਦੀ ਲਿਖੀ ਹੋਈ ਇੱਕ ਪੁਸਤਕ ਸੰਤ ਸਰੋਵਰ ਦੇ ਪੰਨਾ 36 ਤੇ ਇੰਜ ਲਿਖਿਆ ਮਿਲਦਾ ਹੈ: ਸੰਤ ਅਤਰ ਸਿੰਘ ਸਤਿਗੁਰ ਪੂਰਾ, ਸੱਜੀ ਭੁਜਾ ਉਲਾਰੇ, ਡੰਗ ਮਾਰਨੋਂ ਨਾਗ ਰੋਕਿਆ, ਖੜਾ ਫੁੰਕਾਰੇ ਮਾਰੇ। ਆਕਾਸ਼ ਮੰਡਲ ਵਿੱਚ ਗਿਣੇ ਜਾਣਗੇ ਧਰੂ ਮੰਡਲ ਦੇ ਤਾਰੇ, ਗਿਣੇ ਨਹੀਂ ਗਏ ਨਾ ਗਿਣੇ ਜਾਣਗੇ ਸੰਤ ਜਨਾਂ ਦੇ ਤਾਰੇ। ਵਿਚਾਰ ਕਰੀਏ, ਕਈ ਵਾਰੀ ਇਹ ਕਹਿੰਦੇ ਹਨ ਕਿ ਫਲਾਣੇ ਨੇ ਫਲਾਣੇ ਸੰਤ ਬਾਰੇ ਕੁਝ ਕਹਿਤਾ ਜਾਂ ਲਿਖਤਾ। ਸੰਤ ਅਤਰ ਸਿੰਘ ਦੇ ਸ਼ਰਧਾਲੂਆਂ ਨੂੰ ਠੇਸ ਪਹੁੰਚੀ, ਪਰ ਹੁਣ ਸੰਤ ਅਤਰ ਸਿੰਘ ਨੂੰ ਪੂਰਾ ਸਤਿਗੁਰੂ ਲਿਖ ਕੇ ਕੀ ਇਹਨਾਂ ਗੁਰੂ granth sahib ਦੇ ਸ਼ਰਧਾਲੂਆਂ ਨੂੰ ਕੋਈ ਠੇਸ ਨਹੀਂ ਪਹੁੰਚਾਈ? ਕੀ ਇਹ ਦੱਸਣਗੇ ਕਿ ਗੁਰੂ granth sahib ਵੱਡੇ ਹਨ ਕਿ ਕੋਈ ਸੰਤ? ਉੱਪਰ ਵੀ ਜ਼ਿਕਰ ਕਰ ਆਇਆ ਹਾਂ ਕਿ ਗੁਰਬਾਣੀ ਵਿੱਚ ਆਏ ਸੰਤ ਸ਼ਬਦ ਦੀ ਇਹਨਾਂ ਨੇ ਗਲਤ ਵਰਤੋਂ ਕੀਤੀ ਹੈ। ਨਾਲ ਸਤਿਗੁਰ ਸ਼ਬਦ ਜੋੜ ਕੇ ਗੁਰੂ granth sahib ਦੀ ਘੋਰ ਬੇਅਦਬੀ ਕੀਤੀ ਅਤੇ ਗੁਰੂ granth sahib ਦੇ ਸ਼ਰੀਕ ਦੇਹਧਾਰੀ ਸਤਿਗੁਰੂ ਵੀ ਇਹਨਾਂ ਨੇ ਪੈਦਾ ਕੀਤੇ ਹਨ। ਇਸ ਵਿੱਚ ਕੋਈ ਦੋ ਰਾਇਆਂ ਨਹੀਂ ਹਨ। ਚੇਤੇ ਰਹੇ ਕਿ ਇਹਨਾਂ ਸੰਪਰਦਾਵਾਂ ਨੇ ਕਦੇ ਵੀ ਆਪਣੇ ਆਪ ਨੂੰ ਪੰਥ ਦਾ ਅੰਗ ਨਹੀਂ ਮੰਨਿਆ। ਨਾਨਕਸਰੀ ਸੰਪਰਦਾ। ਇਹ ਸੰਪਰਦਾ baba ਨਾਨਕ singh ਤੋਂ ਚੱਲੀ ਹੈ। ਇਹਨਾਂ ਦੀਆਂ ਪੁਸਤਕਾਂ ਵਿੱਚ ਕਰਾਮਾਤੀ ਕਹਾਣੀਆਂ ਤੋਂ ਬਿਨਾਂ ਹੋਰ ਵੀ ਬਹੁਤ ਕੁਝ ਗੁਰਮਤਿ ਦੇ ਉਲਟ ਲਿਖਿਆ ਹੈ। ਨਾਨਕਸਰੀਏ ਇਹ ਲੋਕ guru ਤਾਂ baba nanak singh ਨੂੰ ਮੰਨਦੇ ਹਨ, ਪਰ ਗੁਰੂ granth sahib ji ਦੇ ਪ੍ਰਕਾਸ਼ ਆਪਣੇ ਠਾਠਾਂ ਡੇਰਿਆਂ ਵਿੱਚ ਕਰਕੇ ਇੱਕ ਮੂਰਤੀ ਵਾਂਗੂ ਪੂਜਾ ਕਰਦੇ ਹਨ। ਸਿੱਖ ਪੰਥ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ ਹੈ। ਇਹ ਵੀ ਆਪਣਾ ਵੱਖਰਾ ਪੰਥ ਬਣਾਈ ਬੈਠੇ ਹਨ। baba ਨਾਨਕ singh ਨੂੰ ਗੁਰੂ nanak ਕਹਿੰਦੇ ਹਨ। ਇਹਨਾਂ ਦੀਆਂ ਲਿਖਤਾਂ ਦੱਸਦੀਆਂ ਹਨ ਕਿ baba ਨਾਨਕ singh ਗੁਰੂ nanak ਦੇ ਸਭ ਤੋਂ ਵੱਡੇ ਭਗਤ ਸਨ। ਉਹ ਸਾਰੀ ਜ਼ਿੰਦਗੀ ਘਰ ਨਹੀਂ ਆਏ। ਉਹ ਜਿੱਥੇ ਜਾਂਦੇ ਕੱਖਾਂ ਦੀ ਕੁੱਲੀ ਬਣਾਉਂਦੇ, ਧਰਤੀ ਵਿੱਚ ਟੋਆ ਪੁੱਟ ਕੇ ਬੈਠ ਕੇ ਭਗਤੀ ਕਰਦੇ। ਜਾਣ ਲੱਗੇ ਕੱਖਾਂ ਦੀ ਕੁੱਲੀ ਨੂੰ ਅੱਗ ਲਾ ਦਿਆ ਕਰਦੇ ਸਨ। ਪਰ ਇਹਨਾਂ ਹੋਣ ਵਾਲੇ ਨਾਨਕਸਰੀਆਂ ਨੇ ਬਹੁਤ ਵੱਡੇ ਵੱਡੇ ਪੱਕੇ ਆਲੀਸ਼ਾਨ ਮਹੱਲ ਬਣਾਏ ਹਨ। ਇਹਨਾਂ ਵੱਡੇ ਵੱਡੇ ਡੇਰਿਆਂ ਨੂੰ ਇਹ ਠਾਠ ਕਹਿੰਦੇ ਹਨ। ਨਿਸ਼ਾਨ ਨਹੀਂ ਝੁਲਾਉਂਦੇ, ਲੰਗਰ ਨਹੀਂ ਪੱਕਣ ਦਿੰਦੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਲੰਗਰ ਲੜਾਈ ਹੈ। ਪਰ ਮੈਂ ਆਪਣੀਆਂ ਲਿਖਤਾਂ ਰਾਹੀਂ ਵੀ ਇਹਨਾਂ ਨੂੰ ਪੁੱਛਿਆ ਹੈ ਕਿ ਤੁਸੀਂ ਲੰਗਰ ਨਹੀਂ ਪਕਾਉਂਦੇ, ਤੁਹਾਡੇ ਹੋਣ ਵਾਲੇ ਸੰਤਾਂ ਦੀ ਆਪਸ ਵਿੱਚ ਗੋਲੀ ਚੱਲਦੀ ਹੈ, ਉਹ ਕਿਹੜੀ ਗੱਲੋਂ ਚੱਲਦੀ ਹੈ? ਇੱਕ ਦਿਨ ਵਿੱਚ 3 ਵਾਰੀ ਗੁਰੂ granth sahib ਨੂੰ ਭੋਜਨ ਦਾ ਥਾਲ ਭਾਵ ਕਿ ਭੋਗ ਲਵਾਉਂਦੇ ਹਨ, ਜਿਸ ਵਿੱਚ ਚਾਹ, ਬਿਸਕੁਟ, ਬਰਫੀ ਵੀ ਹੁੰਦੀ ਹੈ। ਸਿੱਖ ਧਰਮ ਅੰਦਰ ਮੂਰਤੀ ਪੂਜਾ ਮਨ੍ਹਾ ਹੈ। ਇਹ ਨਾਨਕਸਰੀਏ ਪੱਕੇ ਮੂਰਤੀ ਪੂਜਕ ਹਨ। ਇਹ ਬੁੱਤ ਪ੍ਰਸਤ ਵੀ ਹਨ। ਵੱਡੇ ਵੱਡੇ ਬੁੱਤ ਬਣਾਉਂਦੇ ਹਨ, ਮਾਲਾ ਫੇਰ ਕੇ ਨਾਟਕੀ ਭਗਤੀ ਕਰਦੇ ਹਨ।
ਇੱਟਾਂ ਪੱਥਰਾਂ ਦੇ ਭੋਰੇ ਸੱਚਖੰਡ ਬਣਾਏ ਹੋਏ ਹਨ। ਇਹ ਗੁਰਬਾਣੀ ਉਪਦੇਸ਼ ਗ੍ਰਹਿਣ ਕਰਨ ਦੀ ਬਜਾਏ ਬਾਣੀ ਨੂੰ ਮੰਤਰ ਰਟਨ ਤਰਜ਼ ਤੇ ਅਖੰਡ ਪਾਠਾਂ ਦੀਆਂ ਲੜੀਆਂ 101 ਅਖੰਡ ਪਾਠ ਕਰਦੇ ਹਨ। ਹਿੰਦੂ ਮਤ ਵਾਲੇ ਫਲਾਂ ਦੀ ਆਸ ਰੱਖ ਕੇ ਗੁਰਮਤਿ ਵਿਰੁੱਧ ਸੰਪਟ ਪਾਠ ਕਰਦੇ ਹਨ ਅਤੇ ਮੋਟੀਆਂ ਰਕਮਾਂ ਲੈਂਦੇ ਹਨ। ਇਹ ਕਥਾ ਕੀਰਤਨ ਵੀ ਬਾਬੇ ਨਾਨਕ ਸਿੰਘ ਦਾ ਕਰਦੇ ਹਨ। ਇਹ ਮਨਘੜਤ ਕਹਾਣੀਆਂ ਸੁਣਾਉਣ ਦੇ ਆਦੀ ਹਨ। ਕਹਿੰਦੇ ਇੱਕ ਵਾਰੀ ਬਾਬਾ ਨਾਨਕ ਸਿੰਘ ਨੇ ਆਪਣੇ ਉੱਪਰ ਪਾਣੀ ਦਾ ਜੱਗ ਪਾਇਆ ਤਾਂ ਉਸ ਵਕਤ ਬਾਬੇ ਨੇ ਗੁਰੂ granth sahib ji ਦਾ ਧਿਆਨ ਧਰਿਆ ਹੋਇਆ ਸੀ, ਰੁਮਾਲੇ ਪਾਣੀ ਨਾਲ ਭਿੱਜ ਗਏ। ਨਾਨਕ ਸਰਗੀ ਇਹ ਵੀ ਪ੍ਰਗਟ ਕਰਦੇ ਹਨ ਕਿ ਬਾਬਾ ਨਾਨਕ ਸਿੰਘ ਦਾ ਗੁਰੂ ਸੰਤ ਹਰਨਾਮ ਸਿੰਘ ਭੁੱਚੋ ਵਾਲਾ ਹੈ। ਇਹ ਦੇਵੀ ਦੇਵਤਿਆਂ ਵਿੱਚ ਵਿਸ਼ਵਾਸ ਰੱਖਦੇ ਹੋਏ ਸਿੱਖਾਂ ਨੂੰ ਹਿੰਦੂ ਮਤ ਦਾ ਹੀ ਇੱਕ ਫਿਰਕਾ ਮੰਨਦੇ ਹਨ। ਇਹ ਰਾਮ ਰਾਮ ਦੇ ਜਾਪ ਵੀ ਕਰਦੇ ਹਨ। ਗੁਰੂ nanak ਸਾਹਿਬ ਨੂੰ ਇਹ ਵਿਸ਼ਨੂੰ ਦਾ ਅਵਤਾਰ ਮੰਨਦੇ ਹਨ ਅਤੇ ਬਾਬਾ ਨਾਨਕ ਸਿੰਘ ਨੂੰ ਗੁਰੂ nanak ਦਾ ਅਵਤਾਰ ਮੰਨਦੇ ਹਨ। ਇਹ ਗੁਰਬਾਣੀ ਵਿੱਚ ਵੀ ਮਿਲਾਵਟ ਕਰ ਰਹੇ ਹਨ। ਸੁਖਮਨੀ ਸਾਹਿਬ ਵਿੱਚ ਕੋਲੋਂ ਤੁਕਾਂ ਲਾ ਕੇ ਪੜ੍ਹਦੇ ਹਨ। ਮਨਘੜਤ ਕਹਾਣੀਆਂ ਲਿਖ ਕੇ ਗੁਟਕੇ ਛਾਪ ਰਹੇ ਹਨ। ਜਨੇਊ ਵਰਗੀ ਕਿਰਪਾਨ ਪਾਉਂਦੇ ਹਨ। ਮਿਸ਼ਰੀ ਮੰਤਰ ਵੀ ਇਹ ਪੜ੍ਹਦੇ ਹਨ। ਮਿਸ਼ਰੀ ਪ੍ਰਸ਼ਾਦ ਦਿੰਦੇ ਹਨ। ਇਹ ਵੈਸ਼ਨੋ ਭਗਤ ਹਨ। ਹਰਬੰਸ ਸਿੰਘ ਜਗਾਧਰੀ, ਚਮਨ ਲਾਲ ਅਤੇ ਹੋਰ ਕੀਰਤਨੀਏ ਪ੍ਰਚਾਰਕ ਅੰਧ ਵਿਸ਼ਵਾਸ, ਕਰਮਕਾਂਡ, ਵਹਿਮ ਭਰਮ ਰੂਪੀ ਚੱਕਰ ਲਿਆ ਕੇ ਸਿੱਖੀ ਦੇ ਵਿਹੜੇ ਵਿੱਚ ਸੁੱਟ ਰਹੇ ਹਨ। ਸੁਚੇਤ ਹੋਣ ਦੀ ਲੋੜ ਹੈ। ਹੁਣ ਇਹ ਸੈਂਕੜਿਆਂ ਧੜਿਆਂ ਵਿੱਚ ਵੰਡੇ ਹੋਏ ਹਨ। ਰਾੜੇ ਵਾਲੀ ਸੰਪਰਦਾ ਸੰਤ ਈਸਰ ਸਿੰਘ ਜੀ। ਇਹ ਸੰਪਰਦਾ ਸੰਤ ਈਸਰ ਸਿੰਘ ਤੋਂ ਚੱਲੀ ਦੱਸੀ ਜਾ ਰਹੀ ਹੈ। ਬੜੇ ਉੱਚੇ ਸੁੱਚੇ ਕੌਮੀ ਕਰੈਕਟਰ ਵਾਲੀ ਇਹ ਕੌਮ, ਸਰਬੱਤ ਦਾ ਭਲਾ ਮੰਗਣ ਵਾਲੀ ਇਹ ਕੌਮ, ਜ਼ੁਲਮ ਦੇ ਖਿਲਾਫ ਡਟਣ ਵਾਲੀ ਇਹ ਕੌਮ ਸੰਸਾਰ ਪ੍ਰਸਿੱਧ ਹੋਈ। ਅੰਗਰੇਜ਼ ਨੇ ਸੋਚਿਆ ਕੋਈ ਤਰੀਕਾ ਵਰਤਿਆ ਜਾਵੇ, ਇਹ ਸ਼ਕਤੀ ਕਮਜ਼ੋਰ ਹੋਵੇ, ਤਾਂ ਉਹਨੇ ਫੌਜ ਵਿੱਚੋਂ ਕੋਈ ਸੰਤ ਖੜੇ ਕੀਤੇ। ਉਹਨਾਂ ਦੇ ਲਾਗੇ ਬੰਨੇ ਵਾਲਿਆਂ ਤੋਂ ਝੂਠੀਆਂ ਕਹਾਣੀਆਂ ਚਲਵਾ ਦਿੱਤੀਆਂ ਕਿ ਇਹ ਤਾਂ ਮਾਲਾ ਫੇਰਦੇ ਰਹਿੰਦੇ ਹਨ, ਇਹਨਾਂ ਦੀ ਸਮਾਧੀ ਲੱਗੀ ਹੋਈ ਸੀ ਤਾਂ ਰੱਬ ਆਪ ਆ ਕੇ ਇਹਨਾਂ ਦੀ ਡਿਊਟੀ ਦੇ ਗਿਆ। ਇਹ ਨਾਵਾਂ ਕਟਵਾਉਣ ਲੱਗੇ ਤਾਂ ਫੌਜ ਦੇ ਰਜਿਸਟਰਾਂ ਵਿੱਚੋਂ ਇਹਨਾਂ ਦਾ ਨਾਮ ਹੀ ਨਹੀਂ ਲੱਭਾ। ਇਸ ਤਰ੍ਹਾਂ ਇਹਨਾਂ ਦੇ ਹੱਥਾਂ ਵਿੱਚ ਮਾਲਾ ਫੜਾ ਦਿੱਤੀਆਂ। ਪਹਿਲਾਂ ਸਿੱਖ ਕੌਮ ਬਹਾਦਰੀ ਦੇ ਕਾਰਨਾਮਿਆਂ ਕਰਕੇ ਮਹਾਨ ਜਾਣੀ ਜਾਂਦੀ ਸੀ, ਪਰ ਅੱਜ ਕਹਿੰਦੇ ਹਨ ਕਿ ਫਲਾਨਾ ਬਾਬਾ ਮਾਲਾ ਬੜੀ ਫੇਰਦਾ ਹੈ। ਸੰਤ ਈਸਰ ਸਿੰਘ ਰਾੜੇ ਵਾਲੇ ਨੇ ਵੀ ਸਿੱਖ ਕੌਮ ਨੂੰ ਧੋਤੀ ਵਾਲੇ ਬਾਹਮਣ ਦੀ ਝੋਲੀ ਵਿੱਚ ਸੁੱਟਣ ਦੀ ਨਿੱਗਰ ਸੇਵਾ ਕੀਤੀ ਹੈ। ਇਹਨਾਂ ਨੇ ਗੁਰਬਾਣੀ, ਗੁਰ ਇਤਿਹਾਸ, ਸਿੱਖ ਇਤਿਹਾਸ ਨੂੰ ਲਾਂਭੇ ਰੱਖ ਕੇ ਜ਼ਿਆਦਾ ਗੱਲ ਬ੍ਰਹਮਾ, ਸ਼ਿਵਜੀ, ਵਿਸ਼ਨੂੰ, ਪਾਰਬਤੀ, ਰਾਮ ਕ੍ਰਿਸ਼ਨ ਦੀ ਕੀਤੀ ਹੈ, ਜਿਸ ਦੇ ਸਬੂਤ ਇਹਨਾਂ ਦੀਆਂ ਪੁਸਤਕਾਂ, ਆਤਮ ਮਾਰਗ ਮੈਗਜ਼ੀਨ ਅਤੇ ਰਿਕਾਰਡ ਹੋਈਆਂ ਕੈਸਟਾਂ ਵਿੱਚੋਂ ਆਮ ਹੀ ਮਿਲ ਜਾਂਦੇ ਹਨ। ਜਿਸ ਤਰ੍ਹਾਂ ਦੇਹਧਾਰੀ ਗੁਰੂ ਗੱਦੀਆਂ ਲਾਈ ਬੈਠੇ ਹਨ, ਇਹ ਦਿਨ ਵਿੱਚ 2 ਵਾਰ ਕੁਰਸੀ ਲਾਉਂਦੇ ਰਹੇ। ਇਹਨਾਂ ਨੇ ਕਦੇ ਵੀ ਗੁਰਬਾਣੀ, ਗੁਰੂ ਤੇ ਸ਼ਰਧਾ ਭਾਵਨਾ ਰੱਖਣ ਦੀ ਗੱਲ ਨਹੀਂ ਕੀਤੀ। ਹਮੇਸ਼ਾ ਮਹਾਤਮਾ ਤੇ ਸੰਤ ਤੇ ਸ਼ਰਧਾ ਰੱਖਣ ਦੀ ਗੱਲ ਕਰਦੇ ਹਨ। ਨਾਮ ਦਾਨ ਦੇਣ ਲੈਣ ਦੀ ਗੱਲ ਕਰਦੇ ਹਨ। ਇਹ ਸੰਪਰਦਾ ਬਾਹਮਣੀ ਰੀਤਾਂ ਅਤੇ ਜੋਗ ਮਤ ਵਾਲੀ ਨਾਮ ਸਾਧਨਾ ਸਿੱਖਾਂ ਉੱਪਰ ਧੱਕੇ ਨਾਲ ਠੋਸ ਰਹੀ ਹੈ। ਇਹਨਾਂ ਦੀ ਇੱਕ ਪੁਸਤਕ ਬਾਤ ਅਗੰਮ ਕੀ ਪੰਨਾ 50 ਤੇ ਇੰਜ ਲਿਖਦੇ ਹਨ ਕਿ ਇੱਕ ਵਾਰ ਸੰਤ ਕੋਲ ਇੱਕ ਬੰਦਾ ਆਇਆ, ਉਹਨੂੰ ਉਹਨਾਂ ਨੇ ਨਾਮਦਾਨ ਦੇਣ ਵਾਸਤੇ 8 ਵਜੇ ਦਾ ਟਾਈਮ ਦੇ ਦਿੱਤਾ। ਪਰ ਸਵੇਰੇ ਕੋਈ ਰਾਜਾ ਧਨਾਢ ਆਦਮੀ ਸੰਤਾਂ ਨੂੰ ਮਿਲਣ ਵਾਸਤੇ ਆ ਰਿਹਾ ਸੀ। ਸਪੈਸ਼ਲ ਗਦੇਲੇ ਵਿਛਾਏ ਹੋਏ ਸਨ। ਤਾਂ ਠੀਕ 8 ਵਜੇ ਉਹ ਨਾਮ ਲੈਣ ਵਾਲਾ ਬੰਦਾ ਸੰਤਾਂ ਵੱਲ ਨੂੰ ਚੱਲ ਪਿਆ। ਉਹਦੇ ਪੈਰ ਲਿਬੜੇ ਹੋਏ ਸਨ। ਜਦ ਸੰਤ ਨੇ ਵੇਖਿਆ ਕਿ ਇਹ ਤਾਂ ਗਦੇਲੇ ਲਬੇੜ ਦੇਵੇਗਾ, ਤਾਂ ਦੂਰੋਂ ਹੀ ਸੰਤ ਨੇ ਕਿਹਾ, ਪਰੇ ਪਰੇ ਪਰੇ। ਤਾਂ ਉਸ ਬੰਦੇ ਨੇ ਸਮਝ ਲਿਆ ਕਿ ਇਹ ਪਰੇ ਪਰੇ ਨਾਮ ਸੰਤਾਂ ਨੇ ਦਿੱਤਾ ਹੈ। ਉਹ ਲੱਗਾ ਪਰੇ ਪਰੇ ਜਪਣ। ਕੁਝ ਦਿਨਾਂ ਵਿੱਚ ਇਹ ਕਪਾਟ ਖੁੱਲ ਗਏ, ਬ੍ਰਹਮ ਗਿਆਨੀ ਹੋ ਗਿਆ।